ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਵਲੌਗ।
ਨਾਲ ਮੁੰਡੇ ਨੂੰ ਚੱਕ ਲਿਆ, ਮੁੰਡੇ ਨੇ ਮਾਰਿਆ ਬੰਕ। ਤੁਰ ਪਏ ਆ ਸੁਲਤਾਨਪੁਰੋਂ ਰਸ਼ੀਅਨ ਟੈਂਕ। ਪਹੁੰਚ ਗਿਆ ਬਾਬਾ ਬਕਾਲਾ ਸਾਹਿਬ। ਰਾਜ ਰੁਣੀ ਵੀ ਆ ਗਏ ਆ।
ਤੇ ਤਾਂ ਫੁੱਲ ਟਾਵਰ ਪਾਣੀ ਫੇਰਦੇ ਆ ਇੱਥੇ।
ਕਰ ਪਿੱਛੇ ਕਰ ਮੜਾ ਇਹਨੂੰ।
ਅੱਛਾ ਪਿੱਛੇ। ਅੱਜ ਮੰਗਲਵਾਰ ਆ।
ਮੁੰਡੇ ਪਹੁੰਚ ਗਏ ਸੁਲਤਾਨਪੁਰ ਲੋਧੀ।
ਆ ਹੋਲਾ ਮਹੱਲਾ ਜੀ।
ਇਹਨੂੰ ਲੱਭ ਕੇ ਲਿਆਂਦਾ, ਤੁਹਾਨੂੰ ਦੱਸਿਆ ਸੀ ਨਾ ਵਲੌਗ ਦੇ ਵਿੱਚ।
ਉੱਥੇ ਬਹਿ ਕੇ ਛੋਟੇ ਜਿਹੇ ਘੋੜੇ ਦੇ ਤੇ ਬਰਸ਼ ਮਾਰੀ ਜਾਵੇ।
ਚੰਗਾ ਭਾਜੀ। ਮੋਲੇ ਦਾ ਸਟਾਪ ਆ ਗਿਆ।
ਚਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਛ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਲੈ ਕੇ ਆ ਕੇ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਹਾਂ ਭਾਜੀ ਅੰਗਰੇਜ਼ ਹੋਣੀ, ਅਸੀਂ ਸਾਰੇ ਆਪਦੇ ਆਪਦੇ ਜਿਹੜੇ ਮੁੰਡੇ ਆ ਤੇ ਅਰਸ਼ ਹੋਣੀ। ਨਾਲ ਮੁੰਡੇ ਨੂੰ ਚੱਕ ਲਿਆ, ਮੁੰਡੇ ਨੇ ਮਾਰਿਆ ਬੰਕ। ਕੱਚਾ ਖਿਡਾਰੀ ਆ, ਫੜਿਆ ਗਿਆ। ਤੇ ਬਾਕੀ ਅਰਸ਼ ਕੇ ਵੀਰ ਕੇ ਪਿੰਡ ਪਹੁੰਚ ਗਏ ਆ। ਠੀਕ ਆ, ਉਹ ਚੱਕਦੇ ਆ। ਓ ਹੋ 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 ਹੋ, ਮੋੜ ਮੋਟਰਸਾਈਕਲ ਹੋਏ, ਮੋਟਰਸਾਈਕਲ ਮੋੜ। ਬਾਕੀ ਪਹੁੰਚ ਗਏ ਆ ਵੀਰ ਕੇ ਘਰੇ, ਲੈਂਦੇ ਆ ਨਾਲ ਉਹਨੂੰ। ਚੱਲੀਏ ਸ਼ਹਿਰ, ਭਾਜੀ ਅੰਗਰੇਜ਼ ਹੁਣੀ ਸ਼ਹਿਰ ਖੜੇ ਆ। ਤੁਰ ਪਏ ਆ ਸੁਲਤਾਨਪੁਰੋਂ ਚੀਮਾ। ਭਾਈ ਸਤਿ ਸ੍ਰੀ ਅਕਾਲ। ਆਹ ਬੰਦਾ ਵੀ ਮੇਸੀ ਬੰਨ ਦੇ ਵਲੋਗਾਂ ਤੋਂ ਬਾਅਦ ਹੁਣ ਤੁਹਾਨੂੰ ਟੱਕਰਿਆ। ਕੰਨ ਵਾਲੀਆਂ ਵੀ ਭਾਲਿਆ ਨਾਲ। ਇਹ ਮੁੰਡੇ ਸਪਲੈਂਡਰ ਤੇ ਲਿਆਂਦੇ ਭਾਗੇ ਨਾਲ ਰਸ਼ੀਅਨ ਟੈਂਕ। ਗੱਲਬਾਤ ਆ ਪੂਰੀ। ਕੀ ਕਹਿੰਦਾ ਸੀਗਾ ਹੁਣ ਕੁਛ ਵਾਲਾ? ਇਹ ਸੱਤੂ ਬਾਰਡਰ ਦਾ ਕਮਾਲ।
Thank you, ਬਹੁਤ ਵਧੀਆ ਸ਼ਾਟ।
ਪਹੁੰਚ ਗਿਆ ਬਾਬਾ ਬਕਾਲਾ ਸਾਹਿਬ। ਰਾਜ ਰੁਣੀ ਵੀ ਆ ਗਏ ਆ। ਹੁਣ ਗੁਰਦੁਆਰੇ ਵਾਲੀ ਸਾਈਡ ਚੱਲਦੇ ਆ, ਦਰਸ਼ਨ ਮੇਲੇ ਕਰਦੇ ਆ।
ਆਹ ਤਾਂ ਹੋਈ ਨਾ ਗੱਲ, ਯਾਰ ਹਲਦੀ ਜਾਣਾ ਚਾਹੀਦਾ।
ਕਿਹੜੀ ਗੱਲ ਹੋਈ? ਹਾਂ,
ਉਹੀ ਹਲਕਾ ਬੰਦਾ
ਪੰਜਾਬੀ ਪੰਜਾਬੀ ਰਾਜਨ ਹੋਣੀ ਆ ਗਏ ਆ।
ਬਲੌਗਰ ਸਾਹਿਬ ਮੈਂ ਦੱਸਤਾ ਹੀ।
ਸਤਿ ਸ੍ਰੀ ਅਕਾਲ ਜੀ।
ਕੀ ਕਹੀ ਜਾਂਦੇ ਭਾਜੀ?
ਮੈਂ ਹੈ ਇਹ ਭਰਾਵਾ ਸਾਰੀ ਟਰਾਲੀ ਬੇਇੱਜ਼ਤੀ ਕਰਦੇ ਆ। ਚੰਗਾ ਵੀ ਕਿੱਦਾਂ ਵੀਰ, ਠੀਕ ਠਾਕ?
ਤੂੰ ਸਾਂਝਾ ਬੰਦਾ।
ਫਤਿਹ ਬੁਲਾ ਇਧਰ ਮੜਾ ਇਧਰ।
ਵੇ ਜੀ ਖਾਲਸਾ, ਵੇ ਜੀ ਫਤਿਹ।
ਪਹੁੰਚ ਗਏ ਬੰਦੇ।
ਨਾ ਬਹੁਤ ਖੋਲੀ ਨਾ ਫੜਿਆ ਬੰਦਾ ਨਾਲ ਲੈ ਜਾਣਾ।
ਦਰਸ਼ਨ ਮੇਲੇ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਆ ਗਏ ਆ ਟਰੈਕਟਰਾਂ ਕੋ। ਜਿਹੜੇ ਦੋ ਤਿੰਨ ਜਣੇ ਭਾਗੇ ਗਏ ਸੀ ਟਰੈਕਟਰਾਂ ਕੋਲ ਰਾਖੀ, ਉਹ ਹੁਣ ਗਏ ਆ ਮੱਥਾ ਟੇਕਣ। ਸਾਰੇ ਜਣੇ ਆ ਕੇ ਖੜੇ ਹੀ ਆ ਤੇ
ਓਏ ਇਹਦੇ ਨਹੀਂ ਰੇਂਜ ਆਉਂਦੀ, ਇੱਧਰ ਵੇਖਦਾ। ਕਿਹੜੀ ਸਿਮ ਲਈ ਫਿਰਦਾ ਉਹ ਗਰੀਬੀ ਦਾ ਵਾ, ਏਅਰਟੈਲ ਚੱਕੀ ਫਿਰਦਾ ਮੈਂ।
ਏਅਰਟੈਲ ਦਾ ਫੁੱਲ ਟਾਵਰ ਪਾੜੀ ਫੇਰਦੇ ਆ ਇੱਥੇ।
ਹੁਣ ਚੱਲੇ ਆ ਬਾਬਾ ਬਾਬਾ ਬਾਲਾ ਜੀ ਦੇ ਗੁਰਦੁਆਰਾ ਜੀ ਸਾਹਿਬ, ਉੱਥੇ ਚੱਲੇ, ਇੱਥੋਂ ਤੁਰ ਪਏ ਆ। ਬਾਕੀ ਸਾਰੇ ਖੜੇ, ਮੈਂ ਹੀ ਗੱਲਾਂ ਬੈਠਾ।
ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਵਲੌਗ।
ਹੁਣ ਆ ਗਏ ਆ ਅਸੀਂ ਇੱਕ ਸਾਈਡ ਤੇ ਲਿਆ ਕੇ ਟਰੈਕਟਰ ਟਰਾਲੀਆਂ ਖਿਲਾਰਤੇ ਆ ਤੇ ਸਨੈਪ ਬੰਦੀ ਪਈ ਆ।
ਅੱਛਾ
ਅੱਛਾ, ਬੰਦੇ ਦੀ ਵੇਟ ਕਰੀ ਜਾਂਦੇ ਆ।
ਅੱਛਾ।
ਹਾਂਜੀ, ਬਾਕੀ ਠੀਕ ਠਾਕ ਆ। ਚੀਮਾ ਹੋਣੀ ਨਾਲ ਆ ਤੇ ਕੰਗ ਹੋਣੀ ਨਾਲ ਆ, ਘੋੜੀਆਂ ਵਾਲੇ ਸਰਦਾਰ ਆ।
ਚੀਮਾ ਹੋਣੀ
ਹਾਂ।
ਬੁਰਾ ਹਾਲ ਆ, ਟਾਲੀ ਵੱਡੀ ਗਈ।
ਅੱਜ ਮੰਗਲਵਾਰ ਆ।
ਸੀਤੋ ਸੀਤੋ ਵਾਲਾ ਜਿੰਦਾਬਾਦ ਆ। ਉਹਨਾਂ ਕਹਿਣਾ ਅਰੇ ਵਿਊ ਲੈਣ ਦਾ ਕਰਕੇ ਸੀਤੋ ਵਾਲੇ ਦਾ ਨਾਂ ਲੈਂਦੇ,
ਪਰ ਇਦਾਂ ਨਹੀਂ ਆ।
ਇਦਾਂ ਦਾ ਕੋਈ ਨਹੀਂ।
ਚੀਮਾ ਸਾਹਿਬ।
ਬੱਚਾ ਹੁੰਦਿਆ ਵਿਚਾਰਾ। ਮੁੰਡੇ ਪਹੁੰਚ ਗਏ ਸੁਲਤਾਨਪੁਰ ਲੋਧੀ, ਬਾਜਵਾ ਸਾਹਿਬ ਨਾਲ ਆ।
ਵਾਹ ਖਾਲਸਾ ਫਤਿਹ ਜੀ।
ਪਹੁੰਚ ਗਏ ਆ। ਇਹ
ਹਾਂਜੀ, ਮਹੱਲਾ ਖੇਡਣ ਵਾਲੇ ਸਾਡੇ।
ਆ ਹੋਲਾ ਮਹੱਲਾ ਜੀ।
ਇਹਨੂੰ ਲੱਭ ਕੇ ਲਿਆਂਦਾ, ਤੁਹਾਨੂੰ ਦੱਸਿਆ ਸੀ ਨਾ ਵਲੌਗ ਦੇ ਵਿੱਚ।
ਇਹਨੂੰ ਮੋਢੇ ਚੱਕੀ ਫਿਰਦੇ ਸਾਰੇ।
ਇਹ ਤਿੰਨਾਂ ਘੰਟਿਆਂ ਬਾਅਦ ਆਇਆ, ਬਹੁਤ ਖੱਜਲ ਕੀਤਾ ਇਹਨੇ ਕਦੀ ਇੱਧਰ।
ਪਰਚੇ ਦੇ ਉੱਥੇ ਬਹਿ ਕੇ ਛੋਟੇ ਜਿਹੇ ਘੋੜੇ ਦੇ ਤੇ ਪਰਚੇ ਮਾਰੀ ਜਾਵੇ। ਕਹਿੰਦਾ ਮੈਂ ਮੈਂ ਵੀ ਤੇ
ਮੈਂ ਵੀ ਨਾਲ।
ਆ ਗਏ ਬੇਰ ਸਾਹਿਬ, ਚੱਲੇ ਬੰਦੇ, ਚੱਲੇ ਆ।
ਹਾਂਜੀ ਹਾਂਜੀ ਵੀਰ, ਓਏ ਆ ਜਾਓ, ਮੈਂ ਫੁਲਕਾ ਪਾਣੀ ਛਕ ਲਈਏ। ਓਕੇ ਜੀ।
ਚੰਗਾ ਜੀ ਚੀਮੇ ਵੀਰ, ਓਕੇ। ਕੰਗ ਸਾਹਿਬ, ਬਾਜਵਾ ਸਾਹਿਬ, ਚੰਗਾ ਭਾਜੀ।
Okay sir.
ਚੰਗਾ ਜੀ, ਚੰਗਾ ਜੀ। ਤੁਹਾਡੀ ਸਤਿ ਸ੍ਰੀ ਅਕਾਲ ਸਵੇਰ ਦੀ ਰਹਿੰਦੀ ਆ, ਤੁਹਾਡੀ ਵੀ ਰਹਿੰਦੀ ਆ। ਓਕੇ ਜੀ ਮਿੱਤਰੋ, ਮਿਲਦੇ ਆ, ਜ਼ਿੰਦਗੀ ਰਹੀ ਤੇ ਫੇਰ। ਚੰਗੇ ਚੱਲੇ ਮੁੰਡੇ। ਓਕੇ ਜੀ, ਓਕੇ, ਬਾਏ ਬਾਏ, ਅਗਲੇ ਮੇਲੇ ਦੇ। ਲਓ ਜੀ ਮਿੱਤਰੋ, ਪਿੰਡ ਪਹੁੰਚ ਗਏ ਮੁੰਡੇ ਤੇ ਬੰਦਿਆਂ ਨੂੰ ਘਰੋਂ ਘਰੀ ਛੱਡਣ ਆ ਗਿਆ ਵਾ। ਠੀਕ ਆ,
ਸਾਰੇ ਯਾਰ ਤੇਰਾ ਸਟਾਪ ਆ ਗਿਆ।
ਬਹੁਤ ਵਧੀਆ ਮੇਲੇ ਮੋਹਲੇ ਦਾ ਸਟਾਪ ਆ ਗਿਆ ਵਾ। ਹੁਣ ਹੌਲੀ ਹੌਲੀ ਸਾਰੇ ਬੰਦੇ ਲਾ ਦਈਏ। ਚੰਗਾ ਬੌਸ, ਚੰਗਾ ਜੀ, ਚੰਗਾ, ਓਕੇ ਜੀ, ਓਕੇ, ਮਿਲਦੇ ਫੇਰ ਕਿਤੇ ਸਵੇਰੇ।
ਚੰਗਾ ਵੀ ਬਲੌਗਰ ਸਾਹਿਬ।
ਮੈਂ ਕਹਿਣ ਲੱਗਾ ਮਿਲਦੇ ਅਗਲੇ ਮੇਲੇ ਤੇ। ਓਕੇ, ਸਵੇਰੇ ਜਿਮ ਜਾਣਾ ਮੁੰਡਿਆਂ ਨੇ। ਚੰਗਾ ਜੀ ਮਿੱਤਰੋ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ, ਮਿਲਦੇ ਹਾਂ ਅਗਲੇ ਵਲੌਗ 'ਚ।